ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਲਗਾਤਾਰ ਪੰਜਾਬ ਦੀ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਪਾਸੇ ਉੱਥੇ ਹੀ ਹੁਣ ਭਾਜਪਾ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੀ ਹੈ। ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸੀਐਮ ਅੱਗੇ ਜਿਹੜਾ ਕਿ ਬਿਕਰਮ ਮਜੀਠੀਆ ਨਹੀਂ ਝੁਕ ਰਹੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਰੇਡ ਮਰਵਾਈ ਗਈ, ਪਰੰਤੂ ਬਿਕਰਮ ਮਜੀਠੀਆ ਝੁਕਣ ਵਾਲਾ ਨਹੀਂ ਹੈ। ਤੇ ਉੱਥੇ ਹੀ ਜੇਕਰ ਕੋਈ ਸੱਚ ਦੀ ਆਵਾਜ਼ ਚੱਕਦਾ ਹੈ ਤਾਂ ਉਸ ਨੂੰ ਹਮੇਸ਼ਾ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੁਨੀਲ ਜਾਖੜ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਨੇ ਆਪ ਸਰਕਾਰ ਦੇ ਉੱਤੇ ਪਲਟਵਾਰ ਵੀ ਕੀਤਾ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ, ਉੱਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜ਼ੀ ਸਕੀਮ ਜਿਹਨੂੰ ਕਹਿੰਦੇ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ। ਮੈਂ ਚੀਮਾ ਸਾਹਿਬ ਦੇ ਬਿਆਨ ਦੀ ਗੱਲ ਕਰ ਰਿਹਾ। ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ। ਬਿਆਨ ਨਹੀਂ ਮੈਂ ਦੇਣ ਆਇਆ ਸਾਹਿਬ, ਮੈਂ ਲੋਕਾਂ ਨੂੰ ਸੁਚੇਤ ਕਰਨ ਆਇਆ। ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਈਂ, ਵੀ ਆਹ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ 1.5 ਕਰੋੜ ਰੁਪਈਆ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੁਹਾਲੀ ਦੇ ਕੋਲ, ਲੁਧਿਆਣੇ ਦੇ ਕੋਲ, ਉਹ ਅੱਜ 7 ਕਰੋੜ ਰੁਪਈਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ। ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ, ਚੀਮਾ ਸਾਹਿਬ, ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ, ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਅੱਜ ਦੇ ਦਿਨ? ਜੇ ਕਿਸੇ ਨੂੰ ਅੱਜ 5 ਕਰੋੜ ਦੀ ਲੋੜ ਹੈ ਜਾਂ ਆਪਣੇ 1.5 ਕਰੋੜ ਦੀ ਲੋੜ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ 4 ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਉੱਤੇ, ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ। ਮੇਰੇ ਵਰਗੇ ਵਿਚਾਰੇ ਜਿਹੜੇ ਪੇਂਡੂ ਪਿਛੋਕੜ ਲੋਕ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ। ਜਿਹੜੇ ਖਸਰਾ ਨੰਬਰ, ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ, ਨੋਟੀਫਾਈ ਕਰਤੇ, ਉਹ ਜ਼ਮੀਨ ਅੱਜ ਵਿਕ ਨਹੀਂ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਜ਼ਮੀਨ ਤੁਹਾਡੀ ਹੈ, ਤੁਸੀਂ ਵੇਚ ਨਹੀਂ ਸਕਦੇ। ਤੁਹਾਨੂੰ ਖਿਆਲੀ ਪੁਲਾਵ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ 7 ਕਰੋੜ ਰੁਪਏ ਦੀ ਹੋ ਗਈ, ਤੇ ਵੇਚੂਗਾ ਕੌਣ? ਇਹਨਾਂ ਵੱਡੇ ਰੀਅਲ ਸਟੇਟ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਵੇਚੂਗਾ ਕੌਣ? 7 ਕਰੋੜ ਰੁਪਏ ਜਾਣਗੇ ਕਿਹਦੇ ਕੋਲ? ਤੁਹਾਡੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ। ਸਰਕਾਰ ਔਣੇ ਪੌਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਦੇਊਗੀ। ਜੇ 7 ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ 3.5 ਦੇ ਦਿੰਦੇ ਆ, 3.5 ਸਾਨੂੰ ਪਾਸੇ ਦੇ ਦਿਓ, ਤੇ ਬਾਅਦ 'ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਉਸ 'ਚ ਪਲਾਟ ਦੇ ਦਿਆਂਗੇ।
ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ। ਇਸ ਸਰਕਾਰ ਦਾ ਅਗਰ ਨਾਮ ਪੌਂਜ਼ੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ ਬਜਾਏ, ਤਾਂ ਮੈਂ ਸਮਝਦਾ ਬਿਹਤਰ ਹੋਊਗਾ। ਤੇ ਮੈਂ ਇਹਨਾਂ ਲੀਡਰਾਂ ਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ, ਕਿਉਂਕਿ ਮੇਰੇ ਸਾਰੇ ਕੁਲੀਗ ਰਹੇ ਹੋਏ ਆ, ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਧਿਆਨ ਰੱਖਿਓ, ਆਲਾ ਦੁਆਲਾ ਦੇਖ ਲਿਓ, ਸੁਨੀਲ ਜਾਖੜ ਦੀ ਗੱਲ ਤੇ ਯਕੀਨ ਨਾ ਕਰਿਓ। ਆ ਇੱਥੋਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ ਗੋਲਡਨ ਫੋਰੈਸਟ ਵਾਲੇ ਦੀ ਜਗ੍ਹਾ ਪਈ ਹੈ, ਉਧਰਲੇ ਪਾਸੇ ਪੰਜਾਬ ਦੇ ਅੰਦਰ ਉਹ ਭੰਗੂ ਸਾਹਿਬ, ਉਹਨਾਂ ਦਾ ਹਾਲ ਦੇਖ ਲਿਓ ਕੀ ਹੋਇਆ ਸੀਗਾ। ਹਜ਼ਾਰਾਂ ਕਰੋੜ ਦੀ ਜ਼ਮੀਨ ਆਹ ਹੀ ਕਰਕੇ ਵੀ ਤੁਹਾਡੀ ਤੁਹਾਨੂੰ ਸਾਨੂੰ ਜ਼ਮੀਨ ਦਿਓ ਪੈਸੇ, ਤੁਹਾਡੀ ਜ਼ਮੀਨ ਅਸੀਂ ਖਰੀਦ ਕੇ ਤੇ ਇਹਦੇ ਅਸੀਂ 4 ਗੁਣਾ, ਅੱਜ ਉਹਨਾਂ ਨੇ ਬਿਆਨ ਚੀਮਾ ਸਾਹਿਬ ਦੇ ਲੱਗੇ ਆ 400 ਗੁਣਾ, 400% ਵਾਧਾ, ਮਤਲਬ 4 ਗੁਣਾ ਤੁਹਾਡੀ ਕੀਮਤ ਅਸੀਂ ਕਰਕੇ ਤੁਹਾਨੂੰ ਦੇਤੀ। ਆ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸਰਕਾਰ। Has become a Ponzi government. ਲੋਕਾਂ ਨੂੰ ਇਹਦਾ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਕਰਨਾ ਚਾਹੀਦਾ। ਤੇ ਕਈ ਲੋਕਾਂ ਦੇ ਆਹ ਵੀ ਬਿਆਨ ਆ ਰਹੇ ਵੀ ਜੇ ਕੱਲ੍ਹ ਸਰਕਾਰ ਬਦਲ ਗਈ ਫਿਰ ਸਾਡੀ ਜ਼ਮੀਨ ਜਿਹੜੀ ਲੈ ਕੇ ਬਹਿ ਗਏ ਉਹਦਾ ਕਰਨਗੇ ਕੀ? ਸਰ, ਸਰਕਾਰ ਬੀਜੇਪੀ ਦੀ ਬਣਾਓ, ਕਿਸਾਨ ਦੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕੂਗਾ ਸਭ ਦੀ ਮਰਜ਼ੀ ਦੇ ਬਿਨਾਂ। ਤੁਸੀਂ ਆਪਣੇ ਮਾਲਕ ਰਹੋਗੇ ਤੇ ਜਿਹੜੇ ਕਿਸੇ ਨੇ ਵੀ ਹੱਥ ਪਾ ਲਿਆ, ਜਿਹੜੇ ਕੋਈ ਮੰਤਰੀ ਹੈ, ਚਾਹੇ ਚੀਮਾ ਸਾਹਿਬ ਤੁਹਾਨੂੰ ਕਿਤੇ ਡਿਪਟੀ ਚੀਫ ਮਿਨਿਸਟਰ ਵਾਲਾ ਝਾਂਸਾ ਦੇ ਕੇ ਸਾਈਨ ਨਾ ਕਰ ਦਿਓ, ਭੰਗੂ ਸਾਹਿਬ ਕਨੀ ਦੇਖ ਲਿਓ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਧਿਆਨ ਕਰ ਲਿਓ। ਚੁਟਕਲੇ ਸੁਣਾਉਣ ਨਾਲ ਇਹ ਤਾਂ ਉੱਡ ਜਾਣਗੇ, ਕਹਿੰਦੇ ਊਠਾਂ ਵਾਲੇ ਤੁਰ ਜਾਣਗੇ, ਬਾਅਦ 'ਚ ਭਾਲਦੀ ਫਿਰੇਂਗੀ ਤੂੰ ਇਹਨਾਂ ਨੂੰ। ਇਹ ਕੇਜਰੀਵਾਲ ਸਾਹਿਬ ਹੋਰੇ ਤਾਂ ਇੱਥੋਂ ਸਮੇਟ ਕੇ ਦਿੱਲੀ ਭੇਜ ਦੇਣਗੇ, ਜਾ ਵੜਨਗੇ, ਮਗਰ ਜਵਾਬ ਤੁਹਾਨੂੰ ਦੇਣਾ ਪਊਗਾ। ਆਹ ਜਿਹੜਾ ਤੁਸੀਂ ਹਜ਼ਾਰਾਂ ਏਕੜ ਜ਼ਮੀਨ ਨੂੰ ਕਾਬੂ ਕਰ ਜਾ ਰਹੇ ਹੋ, ਲੋਕਾਂ ਦੀ ਜ਼ਮੀਨ ਹੈ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ। ਇਸ ਕਰਕੇ ਮੇਰੀ ਇੰਨੀ ਬੇਨਤੀ ਹੈ ਵੀ ਇਸ ਜ਼ਮੀਨ ਨੂੰ ਹੱਥ ਅਗਰ ਤੁਸੀਂ ਲਾਉਂਦੇ ਹੋ, ਤੁਸੀਂ ਕਿਸਾਨ ਦੇ ਜਿਹਦੇ ਤੁਸੀਂ ਬਾਹਲੇ ਪੱਖਪਾਤੀ ਬਣੇ ਬੈਠੇ ਸੀਗੇ, ਜਿਨ੍ਹਾਂ ਕਿਸਾਨਾਂ ਨੂੰ ਤੁਸੀਂ ਉੱਥੋਂ ਮੀਟਿੰਗ 'ਚੋਂ ਬਾਹਰ ਭਜਾਇਆ, ਆ ਤੁਸੀਂ ਲੋਕਾਂ ਦੇ ਨਾਲ ਬੜਾ ਧੱਕਾ ਕਰ ਰਹੇ ਹੋ। ਆਹ ਪੌਂਜ਼ੀ ਸਕੀਮ ਸਰਕਾਰ ਦੇ ਕੰਮ ਨਹੀਂ, ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰੋ, ਲੋਕ ਤੁਹਾਡੇ ਨਾਲ ਖੜਨਗੇ। ਪਰ ਇਸ ਗੱਲ ਦਾ ਅਸੀਂ ਬੀਜੇਪੀ ਡਟ ਕੇ ਵਿਰੋਧ ਕਰੂਗੀ ਤੇ ਆ ਲੋਕਾਂ ਦੀ ਜਿਹੜੀ ਜ਼ਮੀਨ ਹੈ ਵਾਪਸ ਮਲਕੀਅਤ ਉਹਨਾਂ ਨੂੰ ਬਹਾਲ ਕਰਾਂਗੇ। ਧੰਨਵਾਦ ਸਰ।
जाखड़ साहब, एक जो कल कुंवर विजय प्रताप को सस्पेंड किया गया है, तो वो बराबर बेअदबी का मुद्दा और क्या कहते हैं, उन्होंने मजीठिया के ऊपर जो है ना जो कार्रवाई हुई थी उसके ऊपर सवाल खड़े किए।
देखिए, कुंवर विजय प्रताप जी एक बहुत ही रिप्यूटेड, बड़ा उनका नाम, आईपीएस अधिकारी, पुलिस के ऑफिसर रहे हैं, आला ऑफिसर रहे हैं। आम आदमी कोई मेरे जैसा ना समझ आदमी इनकी झांसों में आ जाए तो और बात है, परंतु एक पुलिस अधिकारी होने के नाते मैं समझता हूं कि जब 2017 के अंदर 14 के अंदर, 17 में जब ये केजरीवाल साहब उस आतंकवादी के घर में जाके रुके थे, बब्बर खालसा के उस करिंदे के घर पे जाके रुके थे, मैं समझता हूं आम पंजाबी को भी उसका इनकी मंशा का पता लग गया था। और आप तो कुंवर साहब, आप तो खुद पुलिस अधिकारी थे, आप इनके झांसों में कैसे आ गए? आपको क्या लगा कि ये बदलाव कर देंगे? जो लोग आतंकियों के साए में पनप रहे हैं, आतंकियों के पैसे से बनी हुई ये सरकार, आज पंजाब में अमन शांति आज है कहां पे? इनके साथ इस पाप के अंदर कुंवर विजय प्रताप जी जाने अनजाने आप भी इस पाप के अंदर भागी हो गए। इसका फैसला आपको लेना पड़ेगा कि आपने सही कदम उठाया था, गलत उठाया था।